ਇੱਥੇ ਕਾਰਵਾਈ ਅ, ਜਿਹੜੀ ਹੈਗੀ ਅ, ਕੀਤੀ ਜਾ ਰਹੀ ਹੈਗੀ, ਜਿਹਦੇ 'ਚ ਡੈਮੋਲੀਸ਼ਨਸ ਦੀ ਪ੍ਰੋਸੀਜਰ ਹੈਗਾ ਉਹ ਅਮਲ ਵਿੱਚ ਲਿਆ ਜਾ ਰਿਹਾ ਹੈਗਾ, ਜਿਹਦੇ 'ਚ ਅ, ਜਿਹੜਾ ਹੈਗਾ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਲਾਅ ਐਂਡ ਆਰਡਰ ਸਥਿਤੀ ਨੂੰ ਬਰਕਰਾਰ ਕਰਨ ਵਾਸਤੇ ਹੈਗੀ। ਜਦੋਂ ਅਸੀਂ ਇੱਦਾਂ ਦੀ ਜਦੋਂ ਡਿਟੇਲ ਜਿਹੜੀ ਨਿਕਾਲੀ ਹੈ ਤਾਂ ਇਹਦੇ 'ਚ ਜਿਹੜਾ ਹੈਗਾ ਅ, ਜਿਹੜਾ ਇਹਦਾ ਘਰ ਹੈਗਾ, ਇਹਦਾ ਨਾਮ ਗੌਰਵ ਹੈਗਾ। ਇਹਦੇ 'ਚ ਅ, ਪੰਜ ਐਫ ਆਈ ਆਰ ਜਿਹੜੀ ਐਨ ਡੀ ਪੀ ਐਸ ਤਹਿਤ ਦਰਜ ਹੈਗੀ। ਇਹਦੇ ਬ੍ਰਦਰ 'ਤੇ ਵੀ ਚਾਰ ਐਫ ਆਈ ਆਰ ਜਿਹੜੀ ਹੈ ਦਰਜ ਹੈ। ਇੱਥੇ ਜਿਹੜੇ ਕੰਸਰਨ ਮਹਿਕਮੇ ਜਿਹੜੇ ਹੈਗਾ, ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਜਿਹੜੇ ਅਫਸਰ ਹੈਗੇ, ਮੈਜਿਸਟ੍ਰੇਟਸ ਹੈਗੇ, ਇਹ- ਇਹਦੇ ਇਲਾਵਾ ਜਿਹੜਾ ਕਾਨੂੰਨ ਦੀ ਸਥਿਤੀ ਬਣਾਏ ਰੱਖਣ ਵਾਸਤੇ ਪੁਲਿਸ ਹੈਗੀ ਉਹ ਮੌਜੂਦ ਹੈਗੀ ਸੀ।
ਸਰ, ਸਾਹਮਣੇ ਦੇਖਿਓ।
ਕਿੰਨੇ ਕਿਹੜੇ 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 ਮਾਮਲੇ ਦਰਜ ਆ ਜੀ ਇਹਨਾਂ ਦੇ ਉੱਪਰ?
ਦੇਖੋ, ਇਹਦੇ ਤੇ ਐਨ ਡੀ ਪੀ ਐਸ ਤੇ ਅ, ਜਿਹੜੇ ਮਾਮਲੇ ਦਰਜ ਹੈ।
ਸਰ, ਲਗਾਤਾਰ ਹੀ ਇਹ
ਸਰ, ਆਉਣ ਵਾਲੇ ਦਿਨਾਂ 'ਚ ਲਗਾਤਾਰ ਇਦਾਂ ਦੇ ਜਾਰੀ ਰਹਿਣਗੇ ਜਿਹੜੇ ਲੋਕਾਂ ਨੇ?
ਦੇਖੋ ਜੀ ਅ, ਦੇਖੋ ਜੀ, ਇਹਦੇ 'ਚ ਬੜਾ ਸਟਿਕ ਹੈ ਕਿ ਕੰਸਰਨ ਮਹਿਕਮੇ ਵੱਲੋਂ ਅ, ਜਿਹੜਾ ਸਾਨੂੰ ਅ, ਜਦੋਂ ਵੀ ਇਸ ਸੰਬੰਧ ਦੇ ਵਿੱਚ ਅ, ਜਿਹੜੀ ਹੈਗੀ ਇਨਫੋਰਮੇਸ਼ਨ ਆਏਗੀ, ਪੁਲਿਸ ਵੱਲੋਂ ਲਗਾਤਾਰ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਸਪੋਰਟ ਪ੍ਰੋਵਾਈਡ ਕੀਤੀ ਜਾਏਗੀ।
ਸਰ, ਕਿੰਨੇ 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 ਟੋਟਲ ਕਿੰਨੇ ਘਰ ਹੈਗੇ ਨੇ?
ਸਰ, ਕਿੰਨੀ ਕਿੰਨੇ ਘਰ ਇੱਥੇ ਜਿਹੜੇ ਹੁਣ ਤੱਕ ਕਿੰਨੀਆਂ ਕਾਰਵਾਈਆਂ ਕੀਤੀਆਂ ਇੱਥੇ?
ਤੇ ਦੇਖੋ ਅ, ਉਹ ਉਹ, ਹੁਣ ਤੱਕ ਅਸੀਂ ਅ, ਜਿਹੜੇ ਸੱਤ ਸੱਤ ਕਾਰਵਾਈਆਂ ਹੈਗੀ ਜਿਹੜੇ ਕੰਸਰਨ ਮਹਿਕਮੇ ਵੱਲੋਂ ਹੈ ਉਹ ਕੀਤੀ ਗਈ ਹੈਗੀ, ਜਿਹਦੇ 'ਚ ਪੁਲਿਸ ਦੁਆਰਾ ਜਿਹੜਾ ਹੈਗਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਫੋਰਸ ਹੈ ਜਿਹੜੀ ਪ੍ਰੋਵਾਈਡ ਕੀਤੀ ਗਈ ਹੈ। ਤੁਹਾਨੂੰ ਪਤਾ ਹੈ ਕਿ ਅ, ਇਹਦੇ 'ਚ ਜਿਹੜਾ ਹੈਗਾ ਪੁਲਿਸ ਦੇ ਦੁਆਰਾ ਅ, ਜਿਹੜਾ ਇਹਦੇ 'ਤੇ ਤੁਹਾਨੂੰ ਵੀ ਅ, ਇਸ ਸੰਬੰਧ ਵਿੱਚ ਹੈਗਾ, ਕਿਉਂਕਿ ਅ, ਇਸ ਪਿੰਡ ਦੇ ਵਿੱਚ ਕਾਫੀ ਸਾਰੇ ਲੋਕੀ ਜਿਹੜੇ ਹੈਗੇ ਡਰੱਗਸ ਦੇ ਵਿੱਚ ਇਨਵੋਲਵ ਹੈਗੇ। ਇਸ ਕਰਕੇ ਜਿਹੜਾ ਹੈਗਾ ਇੱਥੇ ਅ, ਜਿਹੜਾ ਹੈਗਾ ਪ੍ਰੋਪਰ ਜਿਹੜਾ ਪੁਲਿਸ ਦਾ ਜ਼ਾਬਤਾ ਇਨਸ਼ੋਰ ਕੀਤਾ ਹੈ।
ਸਰ ਸਰ
ਸਰ, ਨਸ਼ੇ ਦੇ ਨਾਲ ਨਾਲ ਜਿਹੜੀ ਨਜਾਇਜ਼ ਨਜਾਇਜ਼ ਤੌਰ ਤੇ ਬਣਾਇਆ ਤਾਂ ਵੀ ਢਾਇਆ ਗਿਆ ਇਹਨਾਂ ਨੂੰ।
ਦੇਖੋ, ਉਹ ਤਾਂ ਕੰਸਰਨ ਮਹਿਕਮੇ ਤੋਂ ਤੁਸੀਂ ਅ, ਜਿਹੜਾ ਹੈਗਾ ਉਹ ਅ, ਉਹਦੇ ਜਵਾਬ ਹੈ ਕੰਸਰਨ।
ਸਰ ਇਹਨੂੰ ਯੁੱਧ ਨਸ਼ਿਆਂ ਵਿਰੁੱਧ ਨਾਲ ਜੋੜ ਸਕਦੇ ਹਾਂ ਜੀ ਇਹਨੂੰ ਜਿਹੜੀ ਮੁਹਿੰਮ ਹੈ?
ਜੀ ਜੀ ਬਿਲਕੁਲ।
ਠੀਕ ਹੈ।